DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਫਿਰ ਤੋਂ ਆ ਗਿਆ ਹੈ। ਦੱਸ ਦਈਏ ਕਿ CBI ਦੇ ਹੱਥ ਚੈਟ ਲੱਗੀ ਹੈ ਤੇ ਜਿਸ ਤੋਂ ਬਾਅਦ ਹੁਣ ਵੱਡਾ ਸਕੰਜਾ ਜਿਹੜਾ ਕਿ CBI ਕਸੇਗੀ, ਤੇ ਜਿਸ ਤੋਂ ਬਾਅਦ ਸਭ ਤੋਂ ਵੱਡੀ ਖਬਰ ਆ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਰਿਸ਼ਵਤ ਮਾਮਲੇ 'ਚ DIG ਜਿਹੜੇ ਕਿ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਤੇ ਦੱਸਿਆ ਜਾ ਰਿਹਾ ਹੈ ਕਿ ਰਡਾਰ ਦੇ ਉੱਤੇ ਕਈ ਵਿਭਾਗਾਂ ਦੇ ਅਧਿਕਾਰੀ ਨੇ ਤੇ ਉੱਥੇ ਹੀ CBI ਦੇ ਹੱਥ ਚੈਟ ਲੱਗੀ ਹੈ। ਆਈਏਐਸ, ਆਈਪੀਐਸ ਇੰਸਪੈਕਟਰ ਅਧਿਕਾਰੀ ਜਿਹੜੇ ਕਿ ਸਕੰਜੇ ਦੇ ਵਿੱਚ ਆ ਸਕਦੇ ਨੇ। ਨੋਟਿਸ ਭੇਜ ਕੇ ਪੁੱਛਗਿੱਛ ਦੀ ਤਿਆਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਸੰਬੰਧਿਤ ਵਿਭਾਗਾਂ ਤੋਂ ਲੋੜੀਂਦੀਆਂ ਜਿਹੜੀਆਂ ਕਿ ਫਾਈਲਾਂ ਤੇ ਰਿਪੋਰਟਾਂ ਮੰਗੀਆਂ ਨੇ ਤੇ ਉੱਥੇ ਹੁਣ CBI ਦੇ ਹੱਥ ਚੈਟ ਲੱਗੀ ਹੈ। ਸਭ ਤੋਂ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਸਭ ਤੋਂ ਵੱਡੀ ਖਬਰ ਹੈ। ਤੇ ਦੱਸ ਦਈਏ ਕਿ CBI ਦੇ ਹੱਥ ਚੈਟ ਲੱਗੀ ਹੈ। ਰਡਾਰ ਦੇ ਉੱਤੇ ਕਈ ਵਿਭਾਗਾਂ ਦੇ ਅਧਿਕਾਰੀ, ਆਈਏਐਸ, ਆਈਪੀਐਸ ਇੰਸਪੈਕਟਰ ਅਧਿਕਾਰੀ ਆ ਸਕਦੇ ਨੇ। ਤੇ ਗੱਲ ਕਰੀਏ DIG ਭੁੱਲਰ ਨੂੰ ਲੈ ਕੇ ਤਾਂ ਬੀਤੇ ਦਿਨਾਂ ਦੇ ਵਿੱਚ ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਇਹ ਮਾਮਲਾ ਹੁਣ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਘਰੋਂ ਸੋਨਾ ਅਤੇ ਕੈਸ਼ ਬਰਾਮਦ ਕੀਤਾ ਗਿਆ ਤੇ ਹੁਣ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਨੇ ਤੇ CBI ਦੇ ਹੱਥ ਹੁਣ ਚੈਟ ਲੱਗ ਗਈ ਹੈ ਤੇ ਜਿਸ ਤੋਂ ਬਾਅਦ ਕਈ ਅਧਿਕਾਰੀ ਇਸ ਮਾਮਲੇ 'ਚ ਫਸ ਸਕਦੇ ਨੇ ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਲਗਾਤਾਰ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਗ੍ਰਿਫਤਾਰ ਕਰ ਲਿਆ ਤੇ ਦੱਸਿਆ ਜਾ ਰਿਹਾ ਹੈ ਕਿ ਰਡਾਰ ਦੇ ਉੱਤੇ ਕਈ ਵਿਭਾਗਾਂ ਦੇ ਅਧਿਕਾਰੀ ਨੇ ਤੇ ਉੱਥੇ ਹੀ CBI ਦੇ ਹੱਥ ਚੈਟ ਲੱਗੀ ਹੈ। ਆਈਏਐਸ, ਆਈਪੀਐਸ ਇੰਸਪੈਕਟਰ ਅਧਿਕਾਰੀ ਜਿਹੜੇ ਕਿ ਸਕੰਜੇ ਦੇ ਵਿੱਚ ਆ ਸਕਦੇ ਨੇ। ਨੋਟਿਸ ਭੇਜ ਕੇ ਪੁੱਛਗਿੱਛ ਦੀ ਤਿਆਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਸੰਬੰਧਿਤ ਵਿਭਾਗਾਂ ਤੋਂ ਲੋੜੀਂਦੀਆਂ ਜਿਹੜੀਆਂ ਕਿ ਫਾਈਲਾਂ ਤੇ ਰਿਪੋਰਟਾਂ ਮੰਗੀਆਂ ਨੇ ਤੇ ਉੱਥੇ ਹੁਣ CBI ਦੇ ਹੱਥ ਚੈਟ ਲੱਗੀ ਹੈ। ਸਭ ਤੋਂ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਸਭ ਤੋਂ ਵੱਡੀ ਖਬਰ ਹੈ। ਤੇ ਦੱਸ ਦਈਏ ਕਿ CBI ਦੇ ਹੱਥ ਚੈਟ ਲੱਗੀ ਹੈ। ਰਡਾਰ ਦੇ ਉੱਤੇ ਕਈ ਵਿਭਾਗਾਂ ਦੇ ਅਧਿਕਾਰੀ, ਆਈਏਐਸ, ਆਈਪੀਐਸ ਇੰਸਪੈਕਟਰ ਅਧਿਕਾਰੀ ਆ ਸਕਦੇ ਨੇ। ਤੇ ਗੱਲ ਕਰੀਏ DIG ਭੁੱਲਰ ਨੂੰ ਲੈ ਕੇ ਤਾਂ ਬੀਤੇ ਦਿਨਾਂ ਦੇ ਵਿੱਚ ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਇਹ ਮਾਮਲਾ ਹੁਣ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਘਰੋਂ ਸੋਨਾ ਅਤੇ ਕੈਸ਼ ਬਰਾਮਦ ਕੀਤਾ ਗਿਆ ਤੇ ਹੁਣ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਨੇ ਤੇ CBI ਦੇ ਹੱਥ ਹੁਣ ਚੈਟ ਲੱਗ ਗਈ ਹੈ ਤੇ ਜਿਸ ਤੋਂ ਬਾਅਦ ਕਈ ਅਧਿਕਾਰੀ ਇਸ ਮਾਮਲੇ 'ਚ ਫਸ ਸਕਦੇ ਨੇ ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਲਗਾਤਾਰ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਗ੍ਰਿਫਤਾਰ ਕਰ ਲਿਆ ਤੇ ਦੱਸਿਆ ਜਾ ਰਿਹਾ ਹੈ ਕਿ ਰਡਾਰ ਦੇ ਉੱਤੇ ਕਈ ਵਿਭਾਗਾਂ ਦੇ ਅਧਿਕਾਰੀ ਨੇ ਤੇ ਉੱਥੇ ਹੀ CBI ਦੇ ਹੱਥ ਚੈਟ ਲੱਗੀ ਹੈ। ਆਈਏਐਸ, ਆਈਪੀਐਸ ਇੰਸਪੈਕਟਰ ਅਧਿਕਾਰੀ ਜਿਹੜੇ ਕਿ ਸਕੰਜੇ ਦੇ ਵਿੱਚ ਆ ਸਕਦੇ ਨੇ। ਨੋਟਿਸ ਭੇਜ ਕੇ ਪੁੱਛਗਿੱਛ ਦੀ ਤਿਆਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਸੰਬੰਧਿਤ ਵਿਭਾਗਾਂ ਤੋਂ ਲੋੜੀਂਦੀਆਂ ਜਿਹੜੀਆਂ ਕਿ ਫਾਈਲਾਂ ਤੇ ਰਿਪੋਰਟਾਂ ਮੰਗੀਆਂ ਨੇ ਤੇ ਉੱਥੇ ਹੁਣ CBI ਦੇ ਹੱਥ ਚੈਟ ਲੱਗੀ ਹੈ। ਸਭ ਤੋਂ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਸਭ ਤੋਂ ਵੱਡੀ ਖਬਰ ਹੈ। ਤੇ ਦੱਸ ਦਈਏ ਕਿ CBI ਦੇ ਹੱਥ ਚੈਟ ਲੱਗੀ ਹੈ, ਰਡਾਰ ਦੇ ਉੱਤੇ ਕਈ ਵਿਭਾਗਾਂ ਦੇ ਅਧਿਕਾਰੀ, ਆਈਏਐਸ, ਆਈਪੀਐਸ, ਇੰਸਪੈਕਟਰ ਅਧਿਕਾਰੀ ਆ ਸਕਦੇ ਨੇ। ਤੇ ਗੱਲ ਕਰੀਏ DIG ਭੁੱਲਰ ਨੂੰ ਲੈ ਕੇ ਤਾਂ ਬੀਤੇ ਦਿਨਾਂ ਦੇ ਵਿੱਚ ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਇਹ ਮਾਮਲਾ ਹੁਣ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਘਰੋਂ ਸੋਨਾ ਅਤੇ ਕੈਸ਼ ਬਰਾਮਦ ਕੀਤਾ ਗਿਆ ਤੇ ਹੁਣ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਨੇ ਤੇ CBI ਦੇ ਹੱਥ ਹੁਣ ਚੈਟ ਲੱਗ ਗਈ ਹੈ ਤੇ ਜਿਸ ਤੋਂ ਬਾਅਦ ਕਈ ਅਧਿਕਾਰੀ ਇਸ ਮਾਮਲੇ 'ਚ ਫਸ ਸਕਦੇ ਨੇ ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਲਗਾਤਾਰ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ।